ਮੈਂ ਕੀ ਕਰਾਂ اوتھے؟ ਤੁਹਾਨੂੰ ਕਿੰਨੇ ਕੁ ਵਾਲੀ ਚਾਹੀਦੀ ਐ ਭਾਜੀ? ਕਿਉਂ ਖਪਾ ਰਹੇ ਤੁਸੀਂ?
ਨਹੀਂ, ਖਪਾਣ ਵਾਲੀ ਗੱਲ ਨਹੀਂ, ਮੈਂ ਕਹਿਨਾ ਕੋਈ ਮੈਨੂੰ ਪਸੰਦ ਆ ਜਾਏ ਨਾ, ਲੇਣੀ ਤੇ
ਅੱਛਾ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਮਸ਼ਵਰਾ ਦੇਵਾਂ?
ਹਾਂ ਜੀ।
ਤੁਸੀਂ ਫਰਿੱਜ ਨਾ ਲਵੋ, ਤੁਸੀਂ ਬਰਫ਼ ਖਾਨਾ ਨਹੀਂ, ਉਹਦੇ ਕੋਲ ਘਰ ਲੈ ਲਓ। ਤੁਹਾਨੂੰ ਠੰਡੀ ਹਵਾ ਵੀ ਆਏਗੀ, ਬਰਫ਼ ਵੀ ਉੱਥੋਂ ਆ ਜਾਏਗੀ।
ਓ ਭਾਜੀ, ਬਰਫ਼ ਤੋਂ ਤੇ ਜਾਨ ਛਡਾਉਣ ਡਏ ਆਂ ਵੀ ਚਲੋ ਘਰ ਕੌਲੇ ਈ ਕੋਈ ਚਾਰ ਰੱਖ ਕੇ ਤੇ ਬੰਦਾ ਸੌਖਾ ਹੋ ਜਾਏ।
ਤੇ ਫਿਰ ਲੈ ਲਓ ਕੋਈ ਆਪਣਾ ਪਸੰਦ ਕਰ ਲਓ, ਨਹੀਂ ਤੇ ਫਿਰ ਤੁਸੀਂ ਕੌਲੇ ਲੈ ਆਓ, ਇੱਥੇ ਰੱਖ ਦਿਆ ਕਰੋ, ਇੱਥੋਂ ਲੈ ਜਾਇਆ ਕਰੋ।
ਚੀਜ਼ਾਂ ਤੇ ਕਾਫੀ ਸਾਰੀਆਂ ਲੈਣੀਆਂ ਵਾ ਭਾਜੀ, ਮੈਂ ਦੇਖ ਰਿਹਾ ਵਾਂ ਵੀ ਪਸੰਦ ਮੈਨੂੰ ਕਿਹੜੀ ਕੋਈ
ਆ ਜਾਓ, ਹੋਰ ਦੇਖ ਲਓ, ਹੋਰ ਦੇਖ ਲਓ। ਇਹ ਦੇਖ ਲਓ।
ਇਹ ਓਵਨ ਦਾ ਕੀ ਰੇਟ ਐ ਭਾਜੀ?
ਇਹ ਓਵਨ ਭਾਜੀ, ਚੀਜ਼ਾਂ ਕੋਈ ਗਰਮ ਕਰਨੀਆਂ, ਇਹ ਗਰਮ ਚੀਜ਼ ਇਹ 'ਚ ਹੁੰਦੀ ਐ।
ਨਹੀਂ, ਇਹ ਠੰਡੀਆਂ ਨਹੀਂ ਸ਼ੈਵਾਂ ਕਰਦਾ?
ਓਏ ਯਾਰ, ਖੁਦਾ ਦਾ ਖੌਫ ਏ, ਓਵਨ ਹੁੰਦਾ ਈ ਉਹਦੇ 'ਚ ਠੰਡੀ ਚੀਜ਼ ਗਰਮ ਹੁੰਦੀ ਐ।
ਇਹ ਫਰਿੱਜ ਨਹੀਂ ਹੁੰਦੀ ਇਹ?
ਜਿਸ ਤਰ੍ਹਾਂ ਮੈਂ ਨਹੀਂ ਤੇਰੇ ਨਾਲ ਗਰਮ ਹੋ ਰਿਹਾ, ਤੂੰ ਮੈਨੂੰ ਖਪਾ ਰਿਹਾ। ਇਹਦੇ 'ਚ ਚੀਜ਼ਾਂ ਗਰਮ ਹੁੰਦੀਆਂ, ਸਾਲਣ ਕਰ ਲਓ, ਚਿਕਨ ਕਰ ਲਓ, ਕਬਾਬ, ਰੋਟੀ, ਹਰ ਚੀਜ਼ ਇਹਦੇ 'ਚ ਗਰਮ ਹੋ ਜਾਂਦੀ।
ਤੇ ਉਹ ਚਿਕਨ ਕਬਾਬ ਕਿੱਥੋਂ ਆਉਣਗੇ?
ਉਹ ਤੂੰ ਲੈਣੇ ਕਿ ਮੈਂ ਹੁਣ ਤੈਨੂੰ ਇਹਦੇ ਵਿੱਚ ਰੱਖ ਕੇ ਦੇਵਾਂ ਕਿ ਇਹ ਲਓ ਜੀ, ਲੈ ਜਾਓ?
ਨਹੀਂ, ਇਹਦੀ ਕੀ ਕਿਸ਼ਤ ਹੋਏਗੀ?
ਕਿਸ਼ਤਾਂ ਉੱਥੇ ਜਾ ਕੇ ਬਣਾਵਾਂਗੇ ਤੁਹਾਨੂੰ, ਉਹ ਸਾਲ ਦੇ ਹਿਸਾਬ ਨਾਲ ਬਣਾਉਣੀਆਂ, 6 ਮਹੀਨੇ ਦੇ ਹਿਸਾਬ ਨਾਲ। ਆ ਜਾਓ, ਅੱਗੇ ਵੀ ਚੀਜ਼ਾਂ ਕਾਫੀ
ਭਾਈ, ਇਹ ਨਾ ਉਹ ਦਰਅਸਲ ਨਾ ਗੱਲ ਜਿਹੜੀ ਮੇਨ ਆ ਨਾ, ਹਾਂ। ਉਹ ਬੱਚੀ ਦਾ ਨਾ ਜਹੇਜ਼ ਦਾ ਕੋਈ ਮਾਮਲਾ ਹੈਗਾ।
ਕੋਈ ਗੱਲ ਨਹੀਂ, ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ, ਕੋਈ ਮਸਲਾ ਨਹੀਂ।
ਤੇ ਉਹਦੇ ਵਾਸਤੇ ਨਾ ਸਾਨੂੰ ਕਾਫੀ ਸਾਰੀਆਂ ਚੀਜ਼ਾਂ ਚਾਹੀਦੀਆਂ।
ਮਿਲ ਜਾਣਗੀਆਂ।
ਤੇ ਆਹ ਇਸਤਰੀ ਦਾ
ਤੇ ਬੱਚੀ ਦੀ ਕਿੱਥੇ ਸ਼ਾਦੀ ਕਰ ਰਹੇ ਹੋ?
ਬੱਚੀ ਦੇ ਰਿਸ਼ਤੇਦਾਰਾਂ 'ਚ ਈ ਕਰ ਰਹੇ ਆਂ ਅਸੀਂ।
ਨਹੀਂ, ਰਿਸ਼ਤੇਦਾਰਾਂ 'ਚ ਕਿੱਥੇ, ਮਤਲਬ ਘਰ ਦੇ ਕੋਲ ਈ ਕਿਤੇ?
ਆ, ਘਰ ਦੇ।
ਕਾਸਟ ਕੀ ਤੁਹਾਡੀ, ਕੌਮ?
ਅਸੀਂ ਕੁਰੈਸ਼ੀ ਆਂ।
ਅੱਛਾ, ਕੁਰੈਸ਼ੀ, ਮਾਸ਼ਾਅੱਲਾ। ਮੁਸਤਫਾ ਕੁਰੈਸ਼ੀ?
ਭਾਜੀ, ਕੁਰੈਸ਼ੀ।
ਸ਼ਾਹਿਦ ਮਹਿਮੂਦ ਕੁਰੈਸ਼ੀ, ਉਹ ਵੀ ਕੁਰੈਸ਼ੀ ਨੇ।
ਨਹੀਂ, ਹੋਣਗੇ, ਹੁਣ ਜ਼ਰੂਰੀ ਆ ਵੀ
ਅਫਸ਼ਾ ਕੁਰੈਸ਼ੀ ਵੀ, ਅਫਸ਼ਾ ਕੁਰੈਸ਼ੀ ਤੁਹਾਡੀ ਕੀ ਲੱਗਦੀ?
ਭਾਜੀ, ਸਾਡੀ ਉਹ ਕੁਛ ਨਹੀਂ ਲੱਗਦੀ, ਅਸੀਂ ਵੈਸੇ ਕੁਰੈਸ਼ੀ। ਹੁਣ ਸਾਰੀ ਦੁਨੀਆ ਤੇ ਲੋਕ ਕੁਰੈਸ਼ੀ ਹੈਗੇ, ਸਾਰੇ ਸਾਡੇ ਰਿਸ਼ਤੇਦਾਰ ਥੋੜ੍ਹੇ ਆ।
ਚਲੋ ਆ ਜਾਓ ਅੱਗੇ, ਹੋਰ ਦੇਖ ਲਓ ਤੁਸੀਂ ਕੋਈ ਚੀਜ਼ਾਂ।
ਭਾਜੀ, ਆਹ ਇਸਤਰੀ ਦਾ ਕੀ ਹਿਸਾਬ ਐ ਇਹਦਾ?
ਇਹ ਪੈਨਾਸੋਨਿਕ ਦੀ ਐ ਇਸਤਰੀ, ਬਹੁਤ ਵਧੀਆ।
ਅੱਛਾ ਜੀ।
ਹਾਂ ਜੀ, ਇਹ ਤੁਹਾਡੇ ਘਰਦਿਆਂ ਦੇ ਵੱਟ ਕੱਢ ਦੇਗੀ, ਐਸੀ ਇਸਤਰੀ ਐ, ਇਹਦੀ ਗਰੰਟੀ ਵੀ ਐ।
ਭਾਜੀ, ਕਪੜਿਆਂ ਵਾਸਤੇ ਚਾਹੀਦੀ ਐ ਸਾਨੂੰ।
ਕਪੜੇ ਤੁਸੀਂ ਪਾਉਣੇ ਨੇ।
ਕੁੜੀ ਨੂੰ ਨਾ, ਆਓ ਜ਼ਰਾ, ਕੋਈ ਬੈੱਡ ਸ਼ੈੱਡ ਕੋਈ ਹੈ ਨਹੀਂ ਆਪਣੇ?
ਬੈੱਡ ਵੀ ਹੈ ਭਾਜੀ, ਬੈੱਡ ਵੀ ਹੈ, ਕਿਉਂ ਨਹੀਂ ਹੈ? ਇਹ ਬੈੱਡ ਭਾਜੀ ਦੇਖ ਲਓ, ਇਹ ਕੀਮਤ ਲਿਖੀ ਜੀ ਇਹਦੀ, ਇਹ ਦੇਖ ਲਓ, 35,000।
ਤੇ ਇਹਦਾ ਕੀ ਹਿਸਾਬ ਆ ਭਾਜੀ ਬੈੱਡ ਦਾ?
ਇਹਦਾ ਹਿਸਾਬ ਇਹ ਆ ਭਾਜੀ ਕਿ ਆਪਣਾ ਇੱਧਰ ਦੋ ਬੱਚੇ ਸੌਂ ਜਾਣ, ਸੈਂਟਰ 'ਚ ਤੁਸੀਂ ਸੌਂ ਜਾਣਾ, ਇੱਧਰ ਭਾਵੇਂ ਸਾਡੀ ਭਰਜਾਈ ਸੌਂ ਜਾਵੇ, ਕੋਈ ਮਸਲਾ ਨਹੀਂ।
ਹੈਲੋ, ਮੈਂ ਹਿਸਾਬ ਤੋਂ ਮੁਤੱਲਕ ਇਹ ਯਾਰ, ਮੈਂ ਇਹ ਪੁੱਛ ਰਿਹਾ ਵਾਂ ਵੀ ਇਹਦਾ ਤਰੀਕਾ ਕੀ ਆ, ਕਿੰਨੇ ਪੈਸੇ ਕਿਸ਼ਤ ਦੇ ਤੂੰ ਮੇਰੇ ਜੀਆਂ ਦੀ ਸੈਟਿੰਗ ਕਰੀ ਜਾਣ ਡਿਆ।
ਹਿਸਾਬ ਨਾਲ ਈ ਸਵਾ ਰਿਹਾ ਮੈਂ ਤੁਹਾਨੂੰ। ਤਰੀਕਾ ਇਹਦਾ ਮਤਲਬ ਮੈਨੂੰ ਇਹ ਦੱਸੋ ਕਿ ਮੈਟਰਸ ਵਿੱਚ ਚਾਹੀਦਾ?
ਆਹੋ, ਮੈਟਰਸ ਤੇ ਮੈਟਰਸ ਨਾਲ ਈ ਬੈੱਡ ਹੁੰਦਾ ਵਾ, ਹੁਣ ਅਸੀਂ ਕੀ
ਢੋ ਵੀ ਚਾਹੀਦੀ ਵਿੱਚ, ਢੋ?
ਓ ਯਾਰ, ਢੋ, ਮੈਟਰਸ ਇਹ ਮੁਕੰਮਲ ਬੈੱਡ ਈ ਹੁੰਦਾ ਵਾ ਭਾਈ।
ਕਈ ਲੋਕ ਨਹੀਂ ਨਾ ਢੋ ਲੈਂਦੇ, ਉਹ ਕੰਧ ਦੇ ਨਾਲ ਲਾ ਦਿੰਦੇ ਆ। ਉਹਨਾਂ ਦੀ ਦੀਵਾਰ ਐਸੀ ਖੂਬਸੂਰਤ ਹੁੰਦੀ ਏ, ਉਹ ਢੋ ਲਾ ਕੇ ਤੇ ਨਾਲ ਬੈੱਡ ਲਾ ਦਿੰਦੇ ਨੇ।
ਯਾਰ, ਢੋ ਕੀ ਲਵਾ ਦੇ ਵੀ ਲੱਕ ਟੁੱਟਾ ਬੰਦੇ ਦਾ, ਢੋ ਨਹੀਂ ਲਾਉਣੀ ਉਹਨੇ?
ਇਹ ਦੇਖ ਲਓ, ਇਹ ਜਿਹੜੇ ਤੇ ਲੇਕਿਨ ਇਹ ਤੁਹਾਡੇ ਰੰਗ ਨਾਲ ਵੀ ਜਾ ਰਿਹਾ। ਇਹ ਦੇਖੋ, ਇਹ ਕਲਰ ਤੁਹਾਡਾ ਬਿਲਕੁਲ ਇਹਦੇ ਨਾਲ ਜਾ ਰਿਹਾ।
ਯਾਰ, ਮੈਂ ਆਪਣੇ ਕਲਰ ਲਈ ਕੀ ਕਰਨਾ? ਅਸੀਂ ਤੇ ਕੁੜੀ ਨੂੰ ਦੇਣਾ ਵਾ ਜਹੇਜ਼।
ਤੇ ਕੁੜੀ ਦਾ ਰੰਗ ਸਾਫ਼ ਐ? ਫੇਰ ਇਹ ਲੈ ਜਾਓ, ਇਹ
ਭਾਈ, ਹੈਲੋ ਭਾਜੀ, ਤੁਸੀਂ ਚੀਜ਼ਾਂ ਦਿਖਾਓ, ਕੁੜੀ ਦਾ ਰੰਗ ਸਾਫ਼ ਆ ਜਾਂ ਸਾਂਵਲਾ, ਤੁਹਾਨੂੰ ਇਸ ਗੱਲ ਨਾਲ ਕੀ?
ਨਹੀਂ, ਅਗਰ ਰੰਗ ਉਹਦਾ ਇਹੋ ਜਿਹਾ, ਮੇਰੇ ਕੋਲ ਕਰੀਮਾਂ ਵੀ ਹੈਗੀਆਂ, ਉਹ ਵੀ ਕਿਸ਼ਤਾਂ ਤੇ ਮਿਲ ਜਾਣਗੀਆਂ। ਉਹ ਤੁਸੀਂ ਰੋਜ਼ ਲਾਓਗੇ ਸੌਣ ਲੱਗਿਆਂ ਬੱਚੀ ਦੇ, ਇਨਸ਼ਾਅੱਲਾ ਤਾਲਾ ਪਛਾਣਾਂਗੇ ਕਿ ਤੁਹਾਡੀ ਬੱਚੀ ਐ।
ਯਾਰ, ਅਸੀਂ ਹੱਥੀਂ ਲਾਈਏ ਕਰੀਮਾਂ ਤੇ ਤੂੰ ਆਪਣਾ ਸਾਨੂੰ
ਧੀਆਂ ਭੈਣਾਂ ਅੱਜ ਕੱਲ੍ਹ ਲਾਂਦੀਆਂ ਨਾ ਯਾਰ ਕਰੀਮਾਂ।
ਭਾਈ, ਇਹ ਕਿੰਨੇ ਦਾ?
ਯਾਰ, ਆਹ ਲਿਖਿਆ ਨਹੀਂ, ਤੂੰ ਅੰਨ੍ਹਾ ਐ? ਆਹ ਕੀ ਲਿਖਿਆ? ਇਹ 40,000 ਰੁਪਏ ਦਾ ਨਗਦ।
ਨਗਦ?
ਹਾਂ ਜੀ।
ਕਿਸ਼ਤਾਂ ਤੇ ਫੇਰ ਭਾਈ, ਚੀਜ਼ਾਂ ਸਾਰੀਆਂ ਲੈਣੀਆਂ ਵਾ।
ਕਿਸ਼ਤਾਂ ਇਹਦੀਆਂ ਬਣਾਉਣੀਆਂ ਪੈਣੀਆਂ। ਸਾਰੀਆਂ ਲੈਣੀਆਂ, ਤੂੰ ਟਰੱਕ ਲੈ ਆ ਪਹਿਲੋਂ, ਜਿਹੜੀਆਂ ਲੈਣੀਆਂ ਨਾ ਤੂੰ, ਉਹਦੇ ਚ ਲੱਦ ਕੇ ਤੇ ਲੈ ਜਾ। ਤੂੰ ਪਸੰਦ ਤੇ ਕਰ ਲੈ ਬਈ ਇਹ ਕਰ ਲਓ, ਇਹ ਕਰ ਲਓ।
ਭਾਈ, ਤੁਹਾਨੂੰ ਦੱਸਿਆ ਵਾ ਬਈ ਇਹ ਇੱਕ ਮੁੰਡਾ ਹੈਗਾ ਵਾ ਸਾਡਾ ਨਾ, ਜਿਹੜਾ ਕੁੜੀ ਦਾ, ਉਹ ਨਾ ਮੈਨੇਜਰ ਆ, ਬੈਂਕ ਮੈਨੇਜਰ ਆ।
ਹੋਰ ਕੀ ਚਾਹੀਦਾ? ਅੱਛਾ, ਮਾਸ਼ਾਅੱਲਾ।
ਤੇ ਉਹਨੂੰ ਨਾ ਅਸੀਂ ਮੋਟਰਸਾਈਕਲ ਵੀ ਦੇਣੀ ਆ ਜਹੇਜ਼ ਦੇ ਵਿੱਚ।
ਤੁਸੀਂ ਦੇਣੀ?
ਹਾਂ, ਤਾਂ ਕਿ ਨਾ ਉਹ
ਆਪ ਤੂੰ ਪੈਦਲ ਫਿਰਨ ਡਿਆ, ਜਵਾਈ ਨੂੰ ਤੂੰ ਮੋਟਰਸਾਈਕਲ ਦੇਣੀ। ਯਾਰ, ਕੋਈ ਖੁਦਾ ਦਾ ਖੌਫ ਕਰ। ਇਹ ਜਹੇਜ਼ ਤੇ ਵੈਸੇ ਹੀ ਲਾਨਤ ਹੈਗੀ ਆ, ਇਹ ਨਹੀਂ ਲੈਣਾ ਚਾਹੀਦਾ।
ਉਹ ਤੇ ਮੇਰੇ ਸਾਹਮਣੇ ਵੀ ਖਲੋਤੀ ਆ।
ਚਲੋ ਦੇਖ ਲਓ ਫੇਰ ਭਾਈ, ਮੈਨੂੰ ਕੀ, ਤੁਸੀਂ ਪੈਸੇ ਭਰਨੇ, ਮੈਨੂੰ ਤੇ ਕੋਈ ਨਹੀਂ। ਇਹ ਤੁਹਾਨੂੰ ਪਸੰਦ ਆ?
ਹਾਂ ਜੀ, ਇਹ ਵੀ ਇਹ ਸਮਝੋ ਫਾਈਨਲ, ਇਹ ਫਾਈਨਲ ਆਇਆ ਜਿਹੜਾ।
ਇਹ ਫਾਈਨਲ ਆ।
ਹਾਂ, ਇਹ ਮੇਰੇ ਦਿਲ ਨੂੰ ਲੱਗਾ ਵਾ।
ਵੈਸੇ ਜ਼ਿਹਨ ਚ, ਇਹ ਤੁਹਾਡੇ ਦਿਲ ਨੂੰ ਲੱਗਾ, ਇਹ ਤੁਹਾਡੇ ਜ਼ਿਹਨ ਨੂੰ ਲੱਗਾ ਮੇਰਾ ਖਿਆਲ।
ਭਾਜੀ, ਜਹੇਜ਼ ਲੈਣਾ ਵੀ ਬੱਚੀ ਦਾ।
ਚਲੋ ਆ ਜਾਓ, ਅੱਗੇ ਆ ਜਾਓ। ਇਹ ਵੀ ਚਲੋ।
ਮੋਟਰਸਾਈਕਲ ਭਾਈ ਤੁਹਾਡੇ ਕੋਲ ਕਿਹੜੀ ਕਿਹੜੀ?
ਮੋਟਰਸਾਈਕਲ ਆਹ ਵੇਖੋ ਖੜੀਆਂ ਭਾਜੀ। ਇਹ ਰੋਡ ਪ੍ਰਿੰਸ ਆ। ਠੀਕ ਐ ਜੀ, ਹਰ ਕੰਪਨੀ ਦੀ ਮੋਟਰਸਾਈਕਲ ਆ।